ਤੁਸੀਂ ਦੇਖ ਰਹੇ ਜੀ Max twenty four Punjab news channel। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੇ ਰਹਿਣ। ਲਗਾਤਾਰ ਪਾਣੀ ਦੇ ਵੱਧ ਰਹੇ ਪੱਧਰ ਨੂੰ ਲੈ ਕੇ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਨੇ ਹਰੀਕੇ ਹੈੱਡ ਵਰਕਰ ਤੇ ਕੀਤਾ ਰੋਸ ਪ੍ਰਦਰਸ਼ਨ। ਪਹਾੜੀ ਅਤੇ ਮੈਦਾਨੀ ਇਲਾਕਿਆਂ ਦੇ ਵਿੱਚ ਹੋ ਰਹੀ ਭਾਰੀ ਬਾਰਿਸ਼ ਦੇ ਨਾਲ ਨਦੀਆਂ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ। ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ, ਜਿਸ ਦੇ ਕਾਰਨ ਬਿਆਸ ਦਰਿਆ ਦੇ ਕਿਨਾਰੇ ਤੇ ਪੈਂਦੇ ਪਿੰਡਾਂ ਦੀਆਂ ਜ਼ਮੀਨਾਂ ਦੇ ਵਿੱਚ ਪਾਣੀ ਭਰ ਰਿਹਾ ਹੈ। ਇਸ ਦੇ ਰੋਸ ਦੇ ਵਜੋਂ ਬਿਆਸ ਸਤਲੁਜ ਦਰਿਆ ਦੇ ਸੰਗਮ ਹਰੀਕੇ ਹੈੱਡ ਵਰਕਰ ਦੇ ਉੱਤੇ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਮੀਤ ਪ੍ਰਧਾਨ ਜਜਵਿੰਦਰ ਸਿੰਘ ਸਬਰਾਂ ਦੀ ਅਗਵਾਈ ਦੇ ਹੇਠ ਕਿਸਾਨ ਆਗੂ ਇਕੱਤਰ ਹੋਏ, ਜਿਸ ਦੇ ਵਿੱਚ ਪਿੰਡ ਘੜਕਾ, ਬਾਊਪੁਰ ਮੁੰਡਾ, ਪਿੰਡ ਗੁਜਰਪੁਰਾ, ਆਹਲੀ, ਸਾਂਗਰਾ ਅਤੇ ਬਾਊਪੁਰ ਆਦਿ ਪਿੰਡਾਂ ਦੀਆਂ ਇਲਾਕੇ ਦੇ ਆਗੂ ਹਾਜ਼ਰ ਸਨ। ਤੁਸੀਂ ਵੀ ਦੇਖੋ ਕੀ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਪਿੰਡ ਕਰਮੂ ਵਾਲਾ। ਕੀ ਕਹਿਣਾ ਚਾਹੋਗੇ ਅੱਜ ਜਿਹੜਾ? ਅਸੀਂ ਹਰੀਕੇ ਹੈੱਡ ਤੇ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਪਿੱਛੇ ਪਾਣੀ ਜਿੰਨਾ ਫਸਲਾਂ ਦੇ ਵਿੱਚ ਵੱਧ ਗਿਆ, ਅੱਗੇ ਨਾਲੋਂ ਤਿੰਨ ਤਿੰਨ ਫੁੱਟ ਪਾਣੀ ਜ਼ਿਆਦਾ ਹੋ ਗਿਆ, ਚਾਰ ਚਾਰ ਫੁੱਟ। ਹਰ ਇੱਕ ਦੇ ਇਹੋ ਆ ਮੰਗ ਵਾ ਕਿ ਕ- ਕਿਸਾਨ ਭਰਾਵਾਂ ਦੀ ਕਿ ਜਿਵੇਂ ਜਿਵੇਂ ਪਾਣੀ ਆਉਂਦਾ ਵਾ ਪਿੱਛੋਂ, ਉਵੇਂ ਉਵੇਂ ਅੱਗੇ ਛੱਡਿਆ ਜਾਵੇ ਔਰ ਅੱਗੇ ਤੋਂ ਵੀ ਜੋ ਫਿਰੋਜ਼ਪੁਰ ਤੋਂ ਗਾੜੀ ਆ ਅਮ, ਆਪਣਾ ਹੈਡ ਵਾ, ਉੱਥੋਂ ਵੀ ਗਾਂਹ ਰਿਲੀਜ਼ ਕੀਤਾ ਜਾਵੇ, ਜੇ- ਕਿਉਂਕਿ ਅਗਲੇ ਵੀ ਕਿਸਾਨ ਜਿਹੜੇ ਆ ਉਹ ਵੀ ਸਾਡੇ ਵਰਗੇ ਆ। ਜੇ ਸਾਡੀ ਫਸਲ ਵੀ ਚੰਗ- ਬਚ ਜਾਵੇ ਤੇ ਉਹਨਾਂ ਦੀ ਵੀ ਬਚ ਜਾਵੇ। ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਸਾਡੀ ਵੱਧ ਤੋਂ ਵੱਧ ਮਦਦ ਕਰੋ ਤੇ ਇਹ ਹੈਡ ਤੋਂ ਜਿਹੜਾ ਨਾਲੋਂ ਨਾਲ ਰਿਲੀਜ਼ ਪਾਣੀ ਕਰੋ।
ਅੱਜ ਪ੍ਰਸ਼ਾਸਨ ਵੱਲੋਂ ਦਰ ਵੀ ਛੱਡੇ ਗਏ ਪਾਣੀ?
ਹਾਂਜੀ, ਛੱਡਿਆ ਗਿਆ, ਛੇ ਦਰ ਛੱਡੇ ਅਸੀਂ, ਹੁਣ ਇੱਕ ਦਰ ਹੋਰ ਫੇਰ ਛਡਾਇਆ ਗਿਆ ਵਾ। ਅਹ ਅਸੀਂ ਚਾਹੁੰਦੇ ਹਾਂ ਵੀ ਪਾਣੀ ਜਿੰਨਾ ਵੀ ਵੱਧ ਤੋਂ ਵੱਧ ਨਿਕਲਣਾ ਉਹ ਨਿਕਲ ਜਾਵੇ। ਹਾਂਜੀ, ਫੁੱਟ ਫੁੱਟ, ਡੇਢ ਡੇਢ ਫੁੱਟ ਪਾਣੀ ਜਿਹੜੇ ਡੈ- ਇਹ ਛੱਡੇ ਗਏ ਆ ਡੈਮ ਦਾ ਲਾ ਲਓ।